ਹਾਂਜੀ, ਆਪਣੀ ਵੀਡੀਓ ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਾ, ਭੈਣਾਂ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਹੁੰਚੇ ਹਾਂ ਜੀ Akaal oldcycle, ਪਿੰਡ ਮਾਣਕੀ, ਜ਼ਿਲ੍ਹਾ ਮਲੇਰਕੋਟਲਾ ਦਾ। 1.5 ਸਾਲ ਪਹਿਲਾਂ ਆਪਾਂ ਇਹਨਾਂ ਤੋਂ ਇੱਕ cycle ਲਿਆ ਸੀ btwin 520, ਤੇ ਉਹ cycle ਬਹੁਤ ਵਧੀਆ ਚੱਲਿਆ। ਪਿੱਛੇ 6 ਮਹੀਨੇ ਪਹਿਲਾਂ ਇੱਕ ਆਪਾਂ ਹੋਰ cycle ਲੈ ਗਏ ਸੀ ਉਹਦੇ ਨਾਲ ਦਾ। ਦੋਵੇਂ cycle ਬੜੇ ਵਧੀਆ ਚੱਲਦੇ ਰਹੇ ਨੇ ਤੇ ਕਾਫੀ ਟੂਰ ਲਾਏ ਉੱਤੇ ਅਸੀਂ। ਤੇ ਅੱਜ ਸਪੈਸ਼ਲ ਬਾਈ ਬਲਜੀਤ ਕੋਲ ਆਏ ਆ, ਤੇ ਇਹ ਵੀਡੀਓ ਉਹਨਾਂ ਵਾਸਤੇ ਬਹੁਤ ਵਧੀਆ ਹੋਣ ਵਾਲੀ ਹੈ ਜਿਹੜੇ cycling ਨਾਲ ਜੁੜੇ ਹੋਏ ਨੇ ਜਾਂ ਜੁੜਨਾ ਚਾਹੁੰਦੇ ਨੇ। ਤੇ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਸਾਈਕਲਾਂ ਬਾਰੇ ਤੁਹਾਨੂੰ ਮੋਟੀ-ਮੋਟੀ ਜਾਣਕਾਰੀ ਦਿਆਂਗੇ। ਹਾਂਜੀ ਬਾਈ ਬਲਜੀਤ ਸਿੰਘ ਜੀ, ਕੀ ਹਾਲ ਚਾਲ ਨੇ ਜੀ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ ਹੋ?
ਹੋਰ ਵਧੀਆ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਚੜ੍ਹਦੀ ਕਲਾ ਜੀ?
ਹਾਂ ਵਧੀਆ ਵਧੀਆ, ਹਾਂ ਚੜ੍ਹਦੀ ਕਲਾ ਜੀ।
ਹਾਂਜੀ ਹਾਂ, ਔਰ ਸੱਜਣ ਮਿੱਤਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੋ ਆਪਣੇ Akaal oldcycle ਨਾਲ ਜੁੜੇ ਆ ਤੇ ਆਪਣੇ ਕਮਲ ਸਿੰਘ ਸ਼ੇਰਗੜ੍ਹ ਚੈਨਲ ਤੇ ਇਹਨਾਂ ਨਾਲ ਜੁੜੇ ਹੋਏ ਹੋ। ਤੇ ਹਾਂਜੀ, ਕਰੋ ਹੁਕਮ ਜੀ।
ਹਾਂਜੀ, ਅੱਛਾ, ਅੱਜ ਅਸੀਂ ਸਪੈਸ਼ਲ ਤੁਹਾਡੇ ਕੋਲ ਇਸੇ ਕਰਕੇ ਆਏ ਹਾਂ ਵੀ ਕਈ ਮਿੱਤਰ ਨਾ ਕਮੈਂਟ ਕਰਦੇ ਨੇ ਮੈਨੂੰ ਵੀਡੀਓ ਥੱਲੇ ਜਾਂ ਵੈਸੇ ਪੁੱਛਦੇ ਨੇ ਵੀ ਤੁਸੀਂ cycle ਕਿੱਥੋਂ ਲਿਆ ਤੇ ਇਹ cycle ਕਿਵੇਂ ਦਾ ਜਾਂ ਅਸੀਂ ਕਿਹੜਾ cycle ਲੈ ਸਕਦੇ ਹਾਂ।
ਹਾਂਜੀ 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 ਹਾਂਜੀ
ਤੁਸੀਂ ਇਹ ਦੱਸੋ ਵੀ ਤੁਹਾਡੇ ਕੋਲ ਕਿਹੜੇ ਕਿਹੜੇ cycle ਨਵੇਂ ਨੇ ਕਿ ਪੁਰਾਣੇ ਨੇ?
ਹਾਂਜੀ ਹਾਂਜੀ, ਉਹ ਜਾਣਕਾਰੀ ਜ਼ਰੂਰ ਦਿੰਦੇ ਆ ਜੀ। ਤੇ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸ਼ੇਰਗੜ੍ਹ ਤੋਂ ਚੱਲ ਕੇ ਪਿੰਡ ਮਾਣਕੀ ਆਏ ਤੇ ਨਾਲ ਆਪਣੇ ਤੁਹਾਡੇ ਦੋਸਤ ਮਿੱਤਰ ਇੰਦਰਜੀਤ ਸਿੰਘ ਜੀ।
ਹਾਂਜੀ ਹਾਂਜੀ
ਤੇ ਜਾਣਕਾਰੀ ਦਿੰਦੇ ਹਾਂ ਆਪਾਂ ਸਾਈਕਲਾਂ ਬਾਰੇ ਸ਼ੁਰੂ। ਆਪਣੇ ਕੋਲ ਪਹਿਲਾ cycle ਆ ਗਿਆ ਜੀ btwin ਦਾ, ਇਹ 2019-20 ਮਾਡਲ ਆ ਇਹ। ਇਹਨਾਂ ਦਾ 520 ਜੋ ਘੁੱਦਾ ਵੀਰਾ ਸਟਾਰਟਿੰਗ ਦੇ ਵਿੱਚ ਲੇਹ ਲਦਾਖ ਲੈ ਕੇ ਗਏ ਸੀਗੇ ਤੇ ਦੇਵ ਵੀਰੇ ਕੋਲੇ ਸੀ ਇਹਦੇ ਨਾਲ ਦਾ ਬਲੈਕ ਕਲਰ ਦੇ ਵਿੱਚ। ਤੇ ਇਹ 8-3 ਗੇਅਰ ਦੇ ਵਿੱਚ cycle ਆਉਂਦਾ ਗਾ ਐਲੂਮੀਨੀਅਮ ਦੇ ਵਿੱਚ, ਤੇ ਇਹਦੇ ਸ਼ਰਾਮ ਦਾ X3 ਲੱਗਿਆ ਹੋਇਆ ਹੈਗਾ ਤੇ ਬਹੁਤ ਸੋਹਣੀ ਕਹਿ ਦਈਏ ਦਿੱਖ ਵੀ ਇਹਦੀ ਘੈਂਟ ਆ ਤੇ ਬਾਈ ਇਹ ਹਲਕਾ ਵੀ ਆ, ਲਾਈਟ weight ਵੀ cycle ਆ। ਤੇ ਬਾਕੀ ਤੁਸੀਂ ਇਹ ਲੈ ਕੇ ਗਏ ਹੋ cycle, ਤੁਸੀਂ ਤਾਂ ਚਲਾਇਆ ਪ੍ਰੋਪਰ, ਤੁਹਾਨੂੰ ਪਤਾ ਹੀ ਇਹਦੇ ਬਾਰੇ।
ਹਾਂਜੀ ਹਾਂ, ਮੈਨੂੰ ਤਾਂ ਬਹੁਤ ਵਧੀਆ ਰਿਹਾ ਜੀ।
ਹਾਂਜੀ ਹਾਂ, ਤੇ ਸ਼ਰਾਮ ਦੇ ਹੀ ਇਹਦੇ ਸ਼ਿਫਟਰ ਵਗੈਰਾ ਲੱਗੇ ਹੋਏ ਆ, ਜੋ ਅੱਜ ਕੱਲ੍ਹ ਸਾਈਕਲਾਂ ਦੇ ਵਿੱਚ ਸ਼ਰਾਮ ਦਾ ਨਹੀਂ ਆਉਂਦਾ। ਜੋ ਆਪਣੇ ਪ੍ਰੋਫੈਸ਼ਨਲ ਬੰਦੇ ਆ ਉਹਨਾਂ ਨੂੰ ਇਹ ਜਾਣਕਾਰੀ ਹੈਗੀ ਆ ਵੀ ਸ਼ਰਾਮ ਦਾ ਅੱਜ ਕੱਲ੍ਹ ਸਾਈਕਲਾਂ ਦੇ ਵਿੱਚ ਛੇਤੀ ਨਹੀਂ ਆਉਂਦਾ, ਜਿਹੜੇ ਸ਼ਿਫਟਰ ਡਰੇਲਰ ਵਗੈਰਾ।
ਹਾਂ, ਡਰੇਲਰ ਤੇ ਸਾਰਾ ਕੰਮ ਨਿਰਭਰ ਕਰਦਾ ਵੀ ਗੇਅਰ ਤੁਹਾਡੇ ਆਸਾਨੀ ਨਾਲ ਚੇਂਜ ਹੁੰਦੇ ਨੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਕਿਉਂਕਿ ਸ਼ਿਫਟਰ ਤੇ ਡਰਿਲਰ ਇਹਦੇ ਕਾਫੀ ਮਹਿੰਗੇ ਆ ਜੀ, ਜੇ ਆਪਾਂ ਆਨਲਾਈਨ ਚੈੱਕ ਕਰਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਪਣੇ ਕੋਲੇ ਤੇ ਅੱਗੇ ਆ ਗਿਆ ਆਪਣੇ ਕੋਲੇ 560 ਮਾਡਲ ਜੀ। ਇਹ ਵੀ btwin ਵਾਲਿਆਂ ਦਾ 560 ਮਾਡਲ ਆ। ਇਹ ਉਦੋਂ ਕੋਸਟਲੀ ਸੀਗਾ, ਜਿਵੇਂ 45,000 ਦਾ ਸੀਗਾ ਉਦੋਂ ਸਟਾਰਟਿੰਗ ਵੇਲੇ।
ਹਾਂਜੀ ਹਾਂਜੀ,
ਤੇ ਇਹ ਵੀ 10 ਪਿੱਛੇ ਇਹਦੇ 10 ਗੇਅਰ ਆ ਗਏ ਤੇ ਫਰੰਟ ਤੇ ਇਹਦੇ 2 ਗੇਅਰ ਆ ਗਏ ਜੀ। ਤੇ ਇਹ ਆਪਣੇ ਹਾਈਡ੍ਰੋਲਿਕ ਬ੍ਰੇਕਾਂ ਦੇ ਵਿੱਚ ਹੀ ਆ ਇਹ।
ਠੀਕ ਹੈ।
ਹਾਈਡ੍ਰੋਲਿਕ ਬ੍ਰੇਕ ਆ ਗਏ, ਸ਼ੌਕਰ ਲੌਕ ਇਨ ਆਊਟ ਆ ਗਿਆ, 27.5 ਤੇ ਕੈਂਡਾ ਦੇ ਟਾਇਰ ਲੱਗੇ ਹੋਏ ਆ।
ਹੂੰ ਹੂੰ,
ਸਾਰਾ ਐਲੂਮੀਨੀਅਮ ਦੇ ਵਿੱਚ ਲਾਈਟ weight cycle ਆ ਇਹ 560 btwin.
ਠੀਕ ਹੈ। ਤੇ ਇੱਕ ਗੱਲ ਹੋਰ ਪੁੱਛਣੀ, ਜਿਵੇਂ ਇਹ cycle ਹੈਗੇ ਨੇ MTB mountain bike ਹੈ ਨਾ,
ਹਾਂਜੀ ਹਾਂਜੀ ਹਾਂਜੀ
ਤੇ ਜਿਹੜੇ ਮਤਲਬ ਜ਼ਿਆਦਾ ਪਹਾੜੀ ਏਰੀਏ ਜਾਂਦੇ ਨੇ ਜਾਂ ਉੱਚੇ ਨੀਵੇਂ ਰਾਹਾਂ 'ਤੇ, ਉਹਨਾਂ ਵਾਸਤੇ ਵਧੀਆ ਕਾਮਯਾਬ ਨੇ।
ਹਾਂਜੀ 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 ਹਾਂ, ਜ਼ਿਆਦਾਤਰ ਜਿਵੇਂ ਕਿਸੇ ਨੇ ਮੰਨ ਲਓ ਲੇਹ ਲਦਾਖ ਜਾਂ ਉੱਚੇ ਨੀਵੇਂ ਪਹਾੜਾਂ ਵੱਲ ਜਾਣਾ, ਜਿਵੇਂ ਤੁਸੀਂ ਗੱਲ ਦੱਸੀ ਆ, ਇਹ ਮਾਊਂਟੇਨ ਬਾਈਕ ਹੀ ਲੈ ਕੇ ਜਾਓ ਤੁਸੀਂ, MTB ਕਹਿ ਦਿੰਦੇ ਇਹਨੂੰ।
ਹਾਂ ਹਾਂ, MTB ਕਹਿੰਦੇ ਨੇ।
ਅਤੇ ਹਾਈਬ੍ਰਿਡ cycle ਆ, ਉਹ ਆਪਾਂ ਰੋਡ 'ਤੇ ਚਲਾ ਸਕਦੇ ਹਾਂ ਜਿਵੇਂ।
ਠੀਕ ਆ, ਉਹਦੇ ਟਾਇਰ ਥੋੜ੍ਹੇ ਪਤਲੇ ਹੁੰਦੇ ਨੇ।
ਹਾਂਜੀ ਹਾਂ, ਉਹਦੇ ਥੋੜ੍ਹੇ ਟਾਇਰ ਪਤਲੇ ਆ ਜਾਂਦੇ ਆ, ਜਿਵੇਂ 700 ਗੁਣਾ 28 ਆ ਗਏ, 700 ਗੁਣਾ 25 ਆ ਗਏ, 700 ਗੁਣਾ 38 ਆ ਗਏ, 35 ਆ ਗਏ, ਉਹ ਐਵੇਂ ਅਲੱਗ ਅਲੱਗ ਹੁੰਦੇ ਆ ਜੀ ਉਹ।
ਹਾਂਜੀ ਹਾਂਜੀ।
ਅਤੇ ਉਹ ਰੋਡ 'ਤੇ ਚਲਾਉਣ ਲਈ ਹੁੰਦਾ ਹਾਈਬ੍ਰਿਡ cycle, ਅਤੇ ਰੋਡ ਬਾਈਕ ਲਈ ਜਿਵੇਂ ਕਹਿ ਦਈਏ ਰੋਡ ਬਾਈਕ ਹੁੰਦਾ ਇੱਕ ਡਰੋਪ ਹੈਂਡਲ ਵਾਲਾ, ਉਹ ਵੀ ਆਪਾਂ ਰੋਡ 'ਤੇ ਚਲਾਉਂਦੇ ਹਾਂ ਜ਼ਿਆਦਾ।
ਉਹ ਰੇਸਾਂ ਵਗੈਰਾ ਜ਼ਿਆਦਾ ਨੇ।
ਹਾਂਜੀ ਹਾਂ, ਅਤੇ ਆਹ ਉਸ ਤੋਂ ਬਾਅਦ ਫੇਰ btwin 520 ਆ ਗਿਆ। ਇਹ ਬਲੈਕ ਕਲਰ ਦੇ ਵਿੱਚ, ਜੋ ਤੁਹਾਨੂੰ ਦੱਸਿਆ ਸੀ ਦੇਵ ਵੀਰਾ ਲੈ ਕੇ ਗਿਆ ਸੀਗਾ ਸਟਾਰਟਿੰਗ ਦੇ ਵਿੱਚ।
ਇਹਦਾ ਸਾਈਜ਼ ਵੱਡਾ ਹੈ।
ਹਾਂਜੀ ਹਾਂ, ਇਹ XL ਦੇ ਵਿੱਚ ਆ ਗਿਆ ਜੀ। ਕਿਉਂ ਆਪਣੇ ਕੋਲੇ ਨਾ ਸਾਰੇ ਅਕੋਰਡਿੰਗ ਮੰਨ ਲਓ ਜਿਹਦੀ ਹਾਈਟ ਦੇ ਹਿਸਾਬ ਨਾਲ ਵੀ ਰੱਖੇ ਹੋਏ ਆ ਵੀ।
ਠੀਕ ਹੈ ਜੀ। ਅੱਜ ਜਿਹਦੀ 6 ਫੁੱਟ ਤੋਂ ਜ਼ਿਆਦਾ ਹਾਈਟ ਉਹਦੇ ਵਾਸਤੇ ਜ਼ਿਆਦਾ ਵਧੀਆ।
ਹਾਂਜੀ ਹਾਂ, ਉਹਨਾਂ ਤੋਂ 6 ਫੁੱਟ ਤੋਂ ਵਾਲੇ ਜ਼ਿਆਦਾ ਇਹ, ਜਿਵੇਂ ਹੁਣ 5 ਫੁੱਟ ਤੋਂ 9 ਇੰਚ ਤੋਂ ਲੈ ਕੇ ਇਹ 6 ਫੁੱਟ ਤੱਕ ਵਧੀਆ ਚਲਾ ਸਕਦਾ, 6 ਫੁੱਟ 2 ਇੰਚ ਲਾ ਲਓ, ਉੱਥੇ ਤੱਕ ਪੂਰਾ ਵਧੀਆ ਚੱਲ ਸਕਦਾ।
ਹਾਂ ਹਾਂ,
XL ਆ ਗਿਆ ਇਹ। ਇਹ ਵੀ 520 ਮਾਡਲ ਆ ਗਿਆ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ।
ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਆ ਗਿਆ ਆਪਣੇ ਕੋਲ ਫਾਇਰਫੌਕਸ ਦਾ ਟੋਰਨਾਡੋ ਮਾਡਲ। ਇਹ ਨਵੇਂ cycle ਆਏ ਹੁੰਦੇ ਆ ਆਪਣੇ ਕੋਲ, ਕਿਉਂਕਿ ਆਪਣੇ ਕੋਲ ਨਵੇਂ ਵੀ ਪਹੁੰਚਦੇ ਆ ਜੀ cycle ਫਾਇਰਫੌਕਸ ਦੇ।
ਅੱਛਾ, ਇਹ ਅੱਛਾ, ਨਾਲ ਨਵੇਂ ਦਾ ਕੰਮ ਵੀ ਕਰਦੇ ਜੀ?
ਹਾਂਜੀ ਹਾਂ, ਨਾਲ ਨਵਿਆਂ ਦਾ ਵੀ ਆ ਜੀ।
ਠੀਕ ਹੈ, ਠੀਕ ਹੈ ਜੀ।
ਅਤੇ ਇਹ ਬਹੁਤ ਸੋਹਣਾ cycle ਆ ਟੋਰਨਾਡੋ ਇਹਨਾਂ ਦਾ, 8-3 ਗੇਅਰ ਦੇ ਵਿੱਚ ਆ, ਸਾਰਾ ਐਲੂਮੀਨੀਅਮ cycle ਆ, ਸ਼ੌਕਰ ਲੌਕ ਇਨ ਆਊਟ, ਅਤੇ 27.5 ਇਹਦਾ ਵੀਲ ਹੁੰਦਾ।
ਹੂੰ ਹੂੰ।
ਇਹ ਵੀ MTB ਪਹਾੜਾਂ ਲਈ cycle ਬਣਿਆ ਹੋਇਆ ਇਹ, ਬਹੁਤ ਸੋਹਣੀ ਕੰਡੀਸ਼ਨ, ਜਿਵੇਂ ਕਹਿ ਦਈਏ ਦਿੱਖ 'ਚ ਵੀ ਵਧੀਆ, ਚਲਾਉਣ 'ਚ ਵੀ ਵਧੀਆ ਜੀ।
ਠੀਕ ਹੈ ਜੀ।
ਅਤੇ ਅੱਗੇ ਆਪਣੇ ਕੋਲ ਆ ਗਿਆ ਫਾਇਰ ਸਟਰੋਮ ਦਾ। ਇਹ ਵੀ ਫਾਇਰਫੌਕਸ ਦਾ cycle ਆ, 27.5 ਵੀਲ ਦੇ ਵਿੱਚ। ਜਿਨ੍ਹਾਂ ਨੇ ਸਟਾਰਟਿੰਗ ਕਰਨੀ ਆ, ਇੱਥੋਂ ਸਟਾਰਟਿੰਗ ਕਰ ਸਕਦੇ ਆ।
ਠੀਕ ਹੈ ਜੀ। ਹਾਂਜੀ। ਤੇ ਰੇਟ ਵੀ ਇਹਨਾਂ ਦੇ ਜਾਇਜ਼ ਹੋਣਗੇ?
ਰੇਟ ਵੀ ਜਾਇਜ਼ ਹੀ ਇਹਨਾਂ ਦੇ। ਮੰਨ ਲਓ ਸਾਰੇ ਪੰਜਾਬ ਦੇ ਵਿੱਚ ਗਾਹਕ ਨਾ ਪੁੱਛ ਕੇ ਇੱਕ ਵਾਰੀ ਤੇ ਆਨਲਾਈਨ ਚੈੱਕ ਕਰਕੇ ਆਪਣੇ ਕੋਲ ਪਹੁੰਚ ਸਕਦਾ ਤੇ ਆਪਾਂ ਨੂੰ ਦੱਸ ਸਕਦਾ ਵੀ ਯਾਰ ਸਾਨੂੰ ਇੱਥੋਂ ਇੰਨੇ ਦਾ ਮਿਲਦਾ, ਵੀ ਤੁਸੀਂ ਕਿੰਨੇ ਦਾ ਦਵੋਗੇ।
ਠੀਕ ਹੈ। ਹਾਂ ਬਿਲਕੁਲ, ਪਹਿਲੋਂ ਬਾਹਰੋਂ ਤਸੱਲੀ ਕਰ ਲਓ ਪੂਰੀ।
ਹਾਂਜੀ ਹਾਂ, ਪਹਿਲਾਂ ਬਾਹਰੋਂ ਤਸੱਲੀ ਕਰ ਲਓ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਹੀ ਆਪਣੇ ਕੋਲ ਆ ਗਿਆ ਫਾਇਰਫੌਕਸ ਦਾ, ਇਹਨਾਂ ਦਾ ਮਾਡਲ ਆ ਗਿਆ ਇਹ ਫਾਇਰਫੌਕਸ ਰੈਪਿਡ।
ਠੀਕ ਹੈ ਜੀ।
ਰੈਪਿਡ ਮਾਡਲ ਆ ਗਿਆ ਇਹਨਾਂ ਦਾ ਹਾਈਬ੍ਰਿਡ ਦੇ ਵਿੱਚ ਜੀ।
ਅੱਛਾ, ਇਹ ਟਾਇਰ ਪਤਲੇ ਆ ਇਹਦੇ।
ਇਹਦੇ ਟਾਇਰ ਪਤਲੇ ਹੁੰਦੇ ਆ, ਇਹ ਹਾਈਬ੍ਰਿਡ ਆ ਗਿਆ ਜੀ। ਇਹਦੇ ਵਿੱਚ ਨਾ ਡਿਸਕ ਬ੍ਰੇਕਾਂ ਨਹੀਂ ਹੁੰਦੀਆਂ ਤੇ ਸ਼ੌਕਰ ਨਹੀਂ ਹੁੰਦੇ ਇਹਦੇ ਵਿੱਚ।
ਹਾਂ ਹਾਂ।
ਇਹ ਸਪੈਸ਼ਲ ਰੋਡ ਲਈ ਹੋਈ ਆ।
ਅੱਛਾ, ਇਹ ਵੀ ਬ੍ਰੇਕ ਨੇ।
ਹਾਂਜੀ ਹਾਂ, ਇਹਦੇ ਵੀ ਬ੍ਰੇਕ ਦੇ ਵਿੱਚ ਆ ਗਿਆ ਇਹ, ਡਿਸਕ ਨਹੀਂ ਆਉਂਦੇ ਇਹਦੇ ਵਿੱਚ। ਇਹ ਆ ਗਿਆ ਰੈਪਿਡ ਮਾਡਲ ਜੀ ਇਹਨਾਂ ਦਾ।
ਠੀਕ ਹੈ, ਸਾਰੇ ਗੇਅਰਾਂ ਵਾਲੇ ਨੇ।
ਹਾਂਜੀ ਹਾਂਜੀ, ਇਹ ਬਾਈ ਹਰਵਿੰਦਰ ਕੋਲੇ ਆ ਇਹ, ਜਿਹੜੇ ਆਪਣੇ ਹਰਵਿੰਦਰ ਬਾਈ ਆਪਣੇ ਨਾਲ ਜੁੜੇ ਹੋਏ ਆ ਬਠਿੰਡੇ ਤੋਂ, ਉਹਨਾਂ ਕੋਲ ਰੈਪਿਡ ਮਾਡਲ ਰੱਖਿਆ ਹੋਇਆ, ਉਹਨਾਂ ਕੋਲ ਗ੍ਰੇ ਕਲਰ ਦਾ ਇਹ।
ਅੱਛਾ, ਬਠਿੰਡੇ ਤੋਂ ਹਰਵਿੰਦਰ ਬਾਈ ਸਿੰਘ ਰਾਈਡਰ ਵਾਲੇ।
ਹਾਂਜੀ ਹਾਂ, ਸਿੰਘ ਰਾਈਡਰ ਵਾਲੇ, ਉਹਨਾਂ ਕੋਲ ਨਾ ਇਹ ਰੈਪਿਡ ਮਾਡਲ ਰੱਖਿਆ ਹੋਇਆ।
ਠੀਕ ਹੈ, ਉਹਨਾਂ ਕੋਲ ਇਹ ਹੈ।
ਹਾਂਜੀ ਹਾਂਜੀ ਹਾਂ।
ਠੀਕ ਹੈ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆ ਗਿਆ ਆਪਣਾ ਪ੍ਰੋ ਡੀ ਰੋਡ ਰਨਰ। ਇਹ ਵੀ ਹੈਗਾ ਫਾਇਰਫੌਕਸ ਦਾ। ਇਹਦੀ ਵੀ ਵਿਕਰੀ ਬਹੁਤ ਆ, ਕਿਉਂਕਿ ਇਹਦੇ ਵਿੱਚ ਐਡਜਸਟੇਬਲ ਹੈਂਡਲ ਆ ਜਾਂਦਾ ਜੀ।
ਹੂੰ ਹੂੰ।
ਫਾਇਰਫੌਕਸ ਦੀ ਨਾ ਇਹ ਬੜੀ ਖਾਸੀਅਤ ਆ ਇਹਨਾਂ ਦੀ, ਇਹ ਸਾਰੇ ਸਾਈਕਲਾਂ ਦੇ ਵਿੱਚ ਜ਼ਿਆਦਾਤਰ ਐਡਜਸਟੇਬਲ ਹੈਂਡਲ ਦਿੰਦੇ ਆ ਹਾਈਬ੍ਰਿਡ ਦੇ ਵਿੱਚ।
ਵੀ ਆ ਤੁਸੀਂ ਆਪਣੇ ਹਾਈਟ ਦੇ ਅਕੋਰਡਿੰਗ ਇਹਨੂੰ ਐਡਜਸਟ ਕਰ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ। ਤੇ ਇਹ road runner pro D model ਆ ਗਿਆ ਫਾਇਰਫੌਕਸ ਦਾ ਹਾਈਬ੍ਰਿਡ ਦੇ ਵਿੱਚ। ਇਹਦੇ ਸ਼ੌਕਰ ਵੀ ਹੁੰਦੇ ਆ ਤੇ ਡਬਲ ਡਿਸਕ ਬ੍ਰੇਕ ਵੀ ਹੁੰਦੇ ਆ ਤੇ ਟਾਇਰ ਇਹਦਾ ਹੁੰਦਾ ਹਾਈਬ੍ਰਿਡ, ਪਤਲਾ ਟਾਇਰ ਤੁਸੀਂ ਦਿਖਾ ਸਕਦੇ ਹੋ, ਪਤਲਾ ਟਾਇਰ ਹੁੰਦਾ।
ਆ ਪਤਲਾ ਟਾਇਰ ਹੈ, ਆ ਟਾਇਰ ਪਤਲਾ ਹੈ, ਇਹ ਜ਼ੋਰ ਵੀ ਘੱਟ ਲੈਂਦਾ ਫਿਰ।
ਹਾਂਜੀ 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 ਹਾਂਜੀ। ਜ਼ੋਰ ਘੱਟ ਲੈਂਦਾ ਤੇ ਰੋਡ ਤੇ ਬਹੁਤ ਸੋਹਣਾ ਸਮੂਥ ਚੱਲਦਾ ਹੈਗਾ। ਮੂਹਰਲੀ ਗਰਾਰੀ ਇਹਦੀ ਕਾਫੀ ਵੱਡੀ ਹੁੰਦੀ ਹੈ ਜੀ।
ਹੂੰ। ਠੀਕ ਹੈ ਜੀ।
ਤੇ ਅੱਗੇ ਆ ਗਿਆ ਆਪਣੇ ਕੋਲ ਫਾਇਰਫੌਕਸ ਦਾ ਮਟਿਓਰ ਮਾਡਲ।
ਠੀਕ ਹੈ ਜੀ।
ਮੈਟਿਓਰ, ਇਹਦਾ ਨਾ 30-31 ਹਜ਼ਾਰ MRP ਆ।
ਹੂੰ।
ਤੇ ਆਪਾਂ ਤੋਂ ਇਹ ਸਮਾਣੇ ਤੋਂ ਬਾਈ ਹੁਣੀ ਲੈ ਕੇ ਗਏ ਆ ਤੇ ਉਹਨਾਂ ਨੇ ਖੁਦ ਆਪ ਆਪਾਂ ਨੂੰ ਦੱਸਿਆ ਵੀ ਯਾਰ ਸਾਨੂੰ ਸਾਰੀ ਮਾਰਕੀਟ ਨਾਲੋਂ, ਪੰਜਾਬ ਨਾਲੋਂ ਸਾਰੇ ਕਿਤੇ ਪਤਾ ਕਰਿਆ, ਆਨਲਾਈਨ ਪਤਾ ਕਰਿਆ, ਸਾਨੂੰ 3-4 ਹਜ਼ਾਰ ਸਸਤਾ ਪਿਆ ਕਹਿੰਦੇ। ਮੈਂ ਕਿਹਾ ਬਾਈ ਇਹੀ ਖਾਸੀਅਤ ਆ ਥੋੜ੍ਹਾ ਜਿਹਾ ਵੀ ਚਲੋ ਦੂਰੋਂ ਤਾਂ ਆਉਂਦੇ ਆ ਸੱਜਣ ਮਿੱਤਰ, ਪਰ ਅਸੀਂ ਗੱਡੀ ਦਾ ਖਰਚਾ ਵੀ ਸਹੀ ਕਰ ਦਿੰਦੇ ਹੁੰਦੇ ਆ।
ਬਿਲਕੁਲ ਬਿਲਕੁਲ।
ਤੇ ਇਹਦੇ ਵਿੱਚ ਸ਼ੌਕਰ ਲੌਕ ਇਨ ਆਊਟ ਆ ਗਿਆ।
ਇਹ ਤਾਂ ਤੁਹਾਡੀ ਬਸ ਸੇਵਾ ਵਾਲਾ ਹੀ ਕੰਮ ਹੈ, ਕਮਾਈ ਵਾਲਾ ਕੰਮ ਨਹੀਂ ਹੈ ਕੋਈ।
ਹਾਂਜੀ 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 ਹਾਂਜੀ। ਇੱਕ ਸ਼ੌਂਕ ਆ ਦੇਖੋ, ਇੱਕ ਸੇਵਾ ਵਾਲਾ ਕੰਮ ਆ ਨਾ, ਇੱਕ ਆਪ ਚਲੋ ਕਹਿੰਦੇ ਆ ਵੀ ਜੁੜੇ ਹੋਏ ਆ ਤੇ ਵਧੀਆ ਲੱਗਦਾ।
ਹਾਂ, ਚਲੋ ਥੋੜਾ ਬਾਲਾ ਖਰਚਾ ਪਾਣੀ ਦਾ ਅਗਲਾ ਹਰੇਕ ਕੱਢਦਾ ਆਪਣੀ ਰੋਜੀ ਰੋਟੀ ਵਾਸਤੇ।
ਹਾਂਜੀ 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 ਹਾਂਜੀ। ਤੇ ਇਹ ਸ਼ੌਕਰ ਇਨ ਲੌਕ ਆਊਟ ਆ ਗਿਆ, ਇਹ ਵੀ ਡਬਲ ਡਿਸਕ ਬ੍ਰੇਕ ਤੇ ਹਾਈਬ੍ਰਿਡ cycle ਆ ਗਿਆ ਇਹ।
ਹਾਂਜੀ ਹਾਂਜੀ।
MRP ਦਾ ਤੁਹਾਨੂੰ ਜਿਵੇਂ ਦੱਸਿਆ 30,000 31,000 ਐਵੇਂ ਆ, ਤੇ ਡਿਸਕਾਊਂਟ ਕਰਕੇ ਆਪਾਂ ਤਾਂ ਬਹੁਤ ਘੱਟ ਲੈਸ ਦਿੰਦੇ ਆ ਆਪਾਂ।
ਠੀਕ ਹੈ ਜੀ।
ਤੇ ਬਾਕੀ ਸੱਜਣ ਮਿੱਤਰ ਕੋਈ ਨਹੀਂ ਕਮੈਂਟਾਂ ਦੇ ਵਿੱਚ ਸਾਨੂੰ ਪੁੱਛ ਸਕਦੇ ਆ ਵੀ ਕੀ ਕੀਮਤ ਆ ਕੀ ਨਹੀਂ, ਆਪਾਂ ਉਹਨਾਂ ਨੂੰ ਦੱਸ ਸਕਦੇ ਆ।
ਹਾਂ ਹਾਂ
ਤੇ ਉਸ ਤੋਂ ਬਾਅਦ ਆਪਣੇ ਕੋਲ ਇਹ ਆ ਗਿਆ ਟਰਨਾਡੋ ਮਾਡਲ ਆ, ਇਹ ਵੀ ਫਾਇਰਫੌਕਸ ਦਾ। ਇਹ ਆ ਗਿਆ 7-3 ਗੇਅਰ ਦੇ ਵਿੱਚ, ਕਿਸੇ ਨੇ ਸਟਾਰਟਿੰਗ ਲਈ ਲੈਣਾ, ਸ਼ੌਕਰ ਇਨ ਲੌਕ ਆਊਟ ਆ ਗਿਆ, 27.5 ਇਹਦਾ ਵੀਲ ਸਾਈਜ਼ ਆ ਗਿਆ ਤੇ ਡਬਲ ਡਿਸਕ ਬ੍ਰੇਕ ਆ ਗਿਆ ਜੀ, ਜਿਨ੍ਹਾਂ ਨੇ ਸਟਾਰਟਿੰਗ ਕਰਨੀ ਆ cycling ਤੋਂ।
ਹਾਂ। ਬਿਲਕੁਲ।
ਹਾਂਜੀ, ਕਿਸੇ ਨੇ ਮੰਨ ਲਓ 80 ਕਿਲੋਮੀਟਰ ਚਲਾਉਣਾ, ਕਿਸੇ ਨੇ 100 ਚਲਾਉਣਾ, ਉਹ ਇਹ ਚੀਜ਼ ਲੈ ਸਕਦਾ। ਤੇ ਬਾਕੀ ਸੱਜਣ ਮਿੱਤਰਾਂ ਨੂੰ ਆਹ ਟਰਨਾਡੋ ਦਾ ਫੇਰ ਮਾਡਲ ਆਇਆ, ਇਹ ਆਪਣੇ ਕੋਲ ਅਲੱਗ-ਅਲੱਗ ਸਾਈਜ਼ਾਂ ਦੇ ਵਿੱਚ ਆ, ਜਿਵੇਂ ਐਸ ਸਾਈਜ਼ ਵੀ ਪਿਆ, ਐਲ ਵੀ ਪਿਆ। ਤੇ ਇਹ ਮੰਨ ਲਓ ਇਹ ਆਪਣੇ ਹੈਗਾ ਗਾ ਸ਼ੌਕਰ ਲੌਕ ਇਨ ਆਊਟ ਆ ਗਿਆ ਇਹਦੇ ਵਿੱਚ, 27.5 ਵੀਲ ਸਾਈਜ਼ ਆ ਗਿਆ ਜੀ।
ਹਾਂਜੀ। ਠੀਕ ਹੈ ਜੀ।
ਤੇ ਇਹ ਵੀ ਉਹੀ ਪਹਾੜਾਂ ਲਈ ਆ ਵਧੀਆ cycle, MTB ਦੇ ਵਿੱਚ ਆ ਗਿਆ ਜੀ।
MTB ਹੈ।
ਤੇ ਉਸ ਤੋਂ ਬਾਅਦ ਆ ਗਿਆ ਜੀ ਇਹਨਾਂ ਦਾ ਫਾਇਰਫੌਕਸ ਦਾ ਕੰਬੈਟ ਮਾਡਲ ਹੈ ਇਹਨਾਂ ਦਾ ਕੰਬੈਟ।
ਠੀਕ ਹੈ ਜੀ।
ਤੇ ਸਾਰਾ ਐਲੂਮੀਨੀਅਮ ਦੇ ਵਿੱਚ cycle ਆ, ਇਹਦਾ 29 ਇੰਚੀ ਵੀਲ ਸਾਈਜ਼ ਆ ਗਿਆ। ਤੇ 29 ਇੰਚੀ ਵੀਲ ਸਾਈਜ਼ ਦੇ ਨਾਲ ਨਾਲ ਇਹਦੇ 8-3 ਗੇਅਰ ਤੇ ਡਰਿਲਰ ਇਹਨਾਂ ਦੇ ਲੱਗਿਆ ਹੋਇਆ ਐਲਟਸ ਦਾ।
ਐਲਟਸ ਦਾ।
ਹਾਂਜੀ ਹਾਂ। ਤੇ ਜਿਸ ਵੀਰ ਨੇ ਵੀ 100 ਕਿਲੋਮੀਟਰ ਕੱਢਣਾ, 150 ਕੱਢਣਾ ਜਾਂ ਪਹਾੜਾਂ ਤੇ ਜਾਣਾ, ਉਹ ਇਹ ਚੀਜ਼ MTB ਲੈ ਸਕਦੇ ਆ।
ਵੀ ਮਤਲਬ ਹਾਂ, ਵਧੀਆ ਵਧੀਆ cycle ਹੈ।
ਹਾਂਜੀ ਹਾਂਜੀ ਹਾਂਜੀ। ਤੇ ਜਿਵੇਂ ਪੰਜਾਬ ਦਾ ਟੂਰ ਲਾਉਣਾ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਨੇ ਪੰਜਾਬ ਦਾ ਟੂਰ ਲਾਉਣਾ।
ਬਿਲਕੁਲ।
ਤੇ ਮੰਨ ਲਓ ਲੇਹ ਲਦਾਖ ਲਈ ਆਪਾਂ ਇੱਕ ਚੀਜ਼ ਕਹਿੰਦੇ ਆ ਵੀ ਇਹਨਾਂ ਦੇ ਵਿੱਚ ਪਤਾ ਕੀ ਆ ਜੀ, ਦੇਖੋ ਟਾਇਰ ਆਉਂਦੇ ਆ ਅਲੱਗ-ਅਲੱਗ, 27.5 ਵੀਲ ਵੀ ਆਉਂਦਾ, 26 ਵੀ ਆਉਂਦਾ, 29 ਵੀ ਆਉਂਦਾ।
ਹਾਂਜੀ ਹਾਂਜੀ।
ਜ਼ਿਆਦਾਤਰ ਪਹਾੜਾਂ ਦੇ ਵਿੱਚ ਵਧੀਆ ਉਹੀ ਮੰਨਿਆ ਗਿਆ 27.5।
ਆ 27.5 ਵਿਚਲਾ ਜਾਂ ਮੇਰੇ ਨਾ ਉਹ ਜ਼ਿਆਦਾ ਵੱਡਾ ਨਾ ਛੋਟਾ ਹੈ।
ਹਾਂਜੀ ਹਾਂ, ਹਾਂਜੀ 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 ਹਾਂਜੀ, 27.5। ਤੇ ਉਸ ਤੋਂ ਬਾਅਦ ਆਪਣੇ ਕੋਲ ਕਰੀਡ ਮਾਡਲ ਆ, ਇਹ ਸਟੀਲ ਦੇ ਫਰੇਮ ਦੇ ਵਿੱਚ ਆ ਜਾਂਦਾ। ਕਿਸੇ ਨੇ ਸਸਤਾ ਲੈਣਾ ਹੁੰਦਾ ਨਵਾਂ cycle, ਜੇ ਮੰਨ ਲਓ 80 ਕਿਲੋਮੀਟਰ ਚਲਾਉਣਾ, 70 ਚਲਾਉਣਾ, 50 ਚਲਾਉਣਾ, ਤਾਂ ਇਹ 7-3 ਗੇਅਰ ਦੇ ਵਿੱਚ 29 ਆ ਗਿਆ, ਕਿਉਂਕਿ ਇਹਦਾ ਤੋਰਾ ਵੱਧ ਰਹਿੰਦਾ ਜਿਹੜਾ ਇਹ 29 ਵੀਲ ਸਾਈਜ਼ ਆ।
ਤੋਰਾ ਆ ਇਹਦਾ ਤੋਰਾ ਵੱਧ ਥੋੜਾ, ਜ਼ੋਰ ਵੀ ਜ਼ਿਆਦਾ ਲੈਂਦਾ ਹੈ।
ਹਾਂਜੀ ਹਾਂ, ਇਹ ਹਾਂਜੀ ਜ਼ੋਰ ਨਹੀਂ ਲੈਂਦਾ ਜੀ।
ਅੱਛਾ, ਇੱਕ ਗੱਲ ਹੋਰ ਪੁੱਛਣੀ ਤੁਹਾਨੂੰ ਬਲਜੀਤ ਸਿੰਘ, ਜਿਵੇਂ ਨਵੇਂ cycle ਨੇ ਚਲੋ ਗਰੰਟੀ ਤਾਂ ਅੱਜ ਕੱਲ੍ਹ ਹਰ ਕਿਸੇ ਦੀ ਵੀ ਨਹੀਂ ਹੈਗੀ, ਤੇ ਇਹਨਾਂ ਦੀ ਕੋਈ ਗਰੰਟੀ ਵਾਰੰਟੀ ਕੋਈ ਮਾੜੀ ਮੋਟੀ ਜੇ ਕੋਈ ਨਵਾਂ cycle ਲੈ ਕੇ ਜਾਂਦਾ ਤੁਹਾਡੇ ਕੋਲੋਂ ਤੇ?
ਹਾਂਜੀ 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 ਹਾਂਜੀ। ਇਹ ਇਹਨਾਂ ਦੇ ਵਿੱਚ ਐਵੇਂ ਆਈ, ਜਿਵੇਂ ਹੁਣ ਆਪਾਂ ਨੂੰ ਕੱਲ੍ਹ ਤੋਂ ਪਰਸੋਂ ਨਾ ਸਮਾਣੇ ਤੋਂ ਲੈ ਕੇ ਗਏ ਨੇ, ਹਜੇ ਆਪਾਂ ਵੀਡੀਓ ਪਾਉਣੀ ਆ, ਤੇ ਉਹ ਮਟਿਓਰ ਮਾਡਲ ਲੈ ਕੇ ਗਏ ਨੇ।
ਠੀਕ ਹੈ ਜੀ।
ਆ ਦਿਖਾਇਓ ਇੱਕ ਵਾਰੀ, ਆਹ ਮਟਿਓਰ ਮਾਡਲ ਲੈ ਕੇ ਗਏ ਨੇ ਉਹ ਐਕਸਲ ਸਾਈਜ਼ ਦੇ ਵਿੱਚ।
ਆਹ ਜਿਹੜਾ ਠੀਕ ਹੈ ਜੀ।
ਇੱਕ ਥੋੜ੍ਹੀ ਜਿਹੀ ਇੱਦਾਂ ਰਹਿੰਦੀ ਆਪਣੇ ਮਾਈਂਡ ਦੇ ਵਿੱਚ ਗੱਲ ਵੀ ਅਗਲੇ ਨੂੰ ਨਾ ਜਦੋਂ cycle ਦੇਣਾ ਤਾਂ ਉਹਦਾ ਕੱਦ ਅਤੇ ਵਜਨ ਦੇ ਹਿਸਾਬ ਨਾਲ cycle ਦਿੱਤਾ ਜਾਵੇ।
ਬਿਲਕੁਲ।
ਅਤੇ ਉਹਨਾਂ ਦੀ ਹਾਈਟ ਹੁਣ ਘੱਟੋ ਘੱਟ ਸੀਗੀ 6 ਫੁੱਟ 3 ਇੰਚ, ਜੋ ਮੁੰਡਾ ਸੀਗਾ ਆਇਆ ਆਪਣੇ ਕੋਲ cycle ਲੈਣ।
ਹਾਂਜੀ ਹਾਂਜੀ।
ਉਹਨਾਂ ਨੂੰ ਆਪਾਂ 19.5, 19.5 ਫਰੇਮ ਆਪਾਂ ਉਹਨਾਂ ਨੂੰ cycle ਦਿੱਤਾ ਗਾ, ਕਹਿਣ ਦਾ ਮਤਲਬ ਐਕਸਲ ਦੇ ਵਿੱਚ।
ਠੀਕ ਹੈ। ਹਾਂਜੀ।
ਅਤੇ ਉਹ ਵੀ ਖੁਸ਼ ਹੋਏ ਅਤੇ ਉਹਨਾਂ ਨੂੰ ਚਲੋ ਆਪਾਂ ਅੱਜ ਕਹਿ ਦਈਏ ਜਿੰਨੇ cycle ਖੜ੍ਹੇ ਸੀ ਸਾਰੇ ਦਿਖਾਏ, ਚਲਾ ਕੇ ਦੇਖੇ ਉਹਨਾਂ ਨੇ 1.5 ਕਿਲੋਮੀਟਰ ਆਪਣੇ ਇੱਧਰ ਲਾਗੇ, ਅਤੇ ਤਸੱਲੀ ਕਰਾ ਕੇ ਪੂਰੀ ਫੇਰ ਭੇਜਿਆ ਉਹਨਾਂ ਨੂੰ, ਖੁਸ਼ ਹੋ ਕੇ ਗਏ ਆ।
ਹੂੰ ਹੂੰ। ਹਾਂਜੀ ਹਾਂਜੀ।
ਅਤੇ ਇਹ ਸਾਈਕਲਾਂ ਬਾਰੇ ਜਿਵੇਂ ਤੁਸੀਂ ਕਹਿੰਦੇ ਹੋ, ਆਪਾਂ ਨਾ ਪ੍ਰੋਪਰ ਇਹਨਾਂ ਦਾ ਬਿੱਲ ਬਣਾ ਕੇ ਦਿੰਦੇ ਹਾਂ। ਜਿਵੇਂ ਹੁਣ ਆਪਾਂ ਉਹਨਾਂ ਦਾ ਚਲੋ ਐਡਰੈਸ ਵਗੈਰਾ ਮੰਗਾ ਲਿਆ ਅਤੇ ਫੋਨ ਨੰਬਰ ਐਡਰੈਸ ਮੰਗਵਾ ਕੇ ਉਹਨਾਂ ਨੂੰ ਆਪਾਂ ਬਿੱਲ ਬਣਾ ਕੇ ਉਹਨਾਂ ਨੂੰ WhatsApp ਕਰ ਦੇਣਾ।
ਠੀਕ ਹੈ। ਆਹ ਕੰਪਨੀ ਵਾਰੰਟੀ ਜੋ ਵੀ ਉਹ ਜਿਹੜੀ ਉਹ ਕੰਪਨੀ ਦੀ ਹੈ ਗਰੰਟੀ ਵਾਰੰਟੀ ਜੋ ਵੀ ਹੈਗੀ ਹੈ।
ਹਾਂਜੀ ਹਾਂ, ਉਹ ਕੰਪਨੀ ਦੀ ਆ ਜੀ। ਹਾਂਜੀ ਹਾਂ, ਉਹਨਾਂ ਦੀ ਕੰਪਨੀ ਦੀ ਆ। ਜੇ ਕੋਈ ਮੰਨ ਲਓ ਜ਼ਿਆਦਾ ਫਰੇਮ ਦੀ ਹੁੰਦੀ ਆ ਵੀ ਫਰੇਮ ਇਹਦਾ ਲਾਈਫ ਟਾਈਮ ਗਾਰੰਟੀ ਹੁੰਦੀ ਹੈ ਜੀ।
ਹਾਂ ਹਾਂ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਅਤੇ ਬਾਕੀ ਆ ਜਾਓ ਇੱਧਰ ਆਪਣੇ, ਜਿਵੇਂ ਆਹ cycle ਆ ਗਿਆ ਅਤੇ ਇਹ ਆ ਗਿਆ RC 100, ਇਹ ਟਰਾਈਬਨ ਵਾਲਿਆਂ ਦਾ ਆ ਗਿਆ ਜੀ, btwin ਹਾਈਬ੍ਰਿਡ।
ਅੱਛਾ, ਇੱਧਰ ਸਾਰੇ ਪੁਰਾਣੇ ਨੇ।
ਹਾਂਜੀ ਹਾਂ, ਇਹ ਯੂਜ਼ਡ cycle ਆ ਗਏ ਆ ਵੀ। ਜਿਵੇਂ ਆਹ ਰੇਲੇ ਦਾ ਆ ਗਿਆ ਆਪਣੇ ਕੋਲ ਮੂਨ ਰੈਕਰ, ਇਹ ਜਮਾਂ ਕੰਡੀਸ਼ਨ ਨਵਿਆਂ ਵਰਗੀ ਹੁੰਦੀ ਆ।
ਹਾਂਜੀ ਹਾਂਜੀ। ਇਹ ਵੀ ਨਵੇਂ ਵਰਗੇ ਪਏ ਨੇ ਤੁਹਾਡੇ ਸਾਰੇ।
ਜਿਨ੍ਹਾਂ ਨੇ ਸਟਾਰਟਿੰਗ ਕਰਨੀ ਹੈ ਜੀ ਉਹਨਾਂ ਲਈ ਵਧੀਆ ਚੀਜ਼ ਆ, ਸਸਤੇ ਭਾਅ ਦੇਵਾਂਗੇ ਕਿਉਂਕਿ ਨਵੇਂ 25-25 ਹਜ਼ਾਰ ਦੇ ਨੇ ਐਵੇਂ ਹੈ ਨਾ।
ਬਿਲਕੁਲ ਬਿਲਕੁਲ। ਹਾਂ ਹਾਂ।
ਅਤੇ ਆਹ trek ਦਾ cycle ਆ ਗਿਆ, ਜਿਵੇਂ ਤੁਸੀਂ trek ਡਿਊ ਸਪੋਰਟਸ ਆ ਗਿਆ ਮਾਡਲ, ਇਹ ਹਾਈਬ੍ਰਿਡ ਦੇ ਵਿੱਚ ਆ ਗਿਆ।
ਬਿਲਕੁਲ।
ਜੇ ਆਪਾਂ ਇਹਨੂੰ ਸਰਚ ਕਰੀਏ ਤਾਂ ਇਹਦੀ ਕੀਮਤ ਬਹੁਤ ਆ, ਅਤੇ ਦੇਣਾ ਆਪਾਂ ਇਹ ਬਹੁਤ ਘੱਟ ਭਾਅ ਦੇ ਵਿੱਚ, ਜਿਵੇਂ ਕਹਿ ਦਈਏ ਆਪਾਂ ਆਪਦੀ ਕਮਿਸ਼ਨ ਵਗੈਰਾ ਕੱਢ ਕੇ ਨਾ ਉਹਦੇ ਹਿਸਾਬ ਨਾਲ ਦੇ ਦੇਣਾ ਜੀ।
ਹੂੰ।
ਅਤੇ ਆਹ ਮਰੀਡਾ ਦਾ ਆ ਗਿਆ, ਮਰੀਡਾ cycle ਬਹੁਤ ਸੋਹਣਾ ਇਹ, ਬਿੱਗ 720 ਆ ਗਿਆ ਇਹ ਮਾਡਲ ਇਹਨਾਂ ਦਾ।
ਹਾਂਜੀ।
ਅਤੇ ਜੇ ਸਰਚ ਮਾਰਦੇ ਆ ਤਾਂ ਇਹ ਮੈਨੂੰ ਲੱਗਦਾ 40,000 ਤੋਂ ਪਲੱਸ ਹੀ ਆ cycle ਨਵਾਂ।
ਨਵਾਂ cycle ਜਿਹੜਾ ਹੈ।
ਹਾਂਜੀ ਹਾਂ, ਅਤੇ ਇਹਦੀ ਕੀਮਤ ਬਹੁਤ ਘੱਟ ਰੱਖੀ ਹੋਈ ਆ ਆਪਾਂ। ਅਤੇ ਇਹ ਆ ਗਏ ਸਾਰੇ ਪ੍ਰੋਫੈਸ਼ਨਲ cycle ਆ ਗਏ ਜਿਹੜੇ ਜਿਵੇਂ ਜ਼ਿਆਦਾ ਮਹਿੰਗਿਆਂ 'ਚ ਆ ਗਏ, ਜਿਵੇਂ ਤੁਹਾਨੂੰ ਦੱਸਿਆ ਵੀ 40,000 ਪਲੱਸ ਹੋਣਾ।
ਠੀਕ ਹੈ ਠੀਕ ਹੈ ਜੀ।
ਬਰਗਾ ਮਾਊਂਟ ਦਾ cycle ਆ ਗਿਆ, ਇਹ ਵੀ ਮੰਨ ਲਓ ਤਾਈਵਾਨ ਦਾ ਬਣਿਆ ਹੋਇਆ, ਇਹ ਮੈਨੂਫੈਕਚਰਿੰਗ ਇਹਨਾਂ ਦੀ ਤਾਈਵਾਨ ਦੀ ਹੈ ਜੀ।
ਹੂੰ ਹੂੰ। ਤਾਈਵਾਨ ਦੀ ਹੈ।
ਹਾਂਜੀ ਹਾਂ। ਅਤੇ ਇਹ ਆ ਗਿਆ ਹਾਈਡ੍ਰੋਲਿਕ ਬ੍ਰੇਕ ਆ ਗਏ ਅਤੇ 29 ਇੰਚੀ ਦਾ ਵੀਲ ਸਾਈਜ਼ ਆ ਗਿਆ ਜੀ। ਅਤੇ ਅੱਗੇ ਆਪਣੇ ਕੋਲ ਆ ਗਿਆ cycle ਸਕਾਟ ਦਾ। ਸਕਾਟ ਦਾ ਇਹ ਆ ਗਿਆ 7-3 ਗੇਅਰ ਦੇ ਵਿੱਚ, ਇਹ ਸਾਰਾ ਐਲੂਮੀਨੀਅਮ ਦੇ ਵਿੱਚ ਆ ਅਤੇ ਐਮ ਸਾਈਜ਼ ਆ ਇਹ, 29 ਇੰਚੀ ਦਾ ਵੀਲ ਸਾਈਜ਼ ਆ ਗਿਆ, ਕੈਨੇਡਾ ਦੇ ਟਾਇਰ ਲੱਗੇ ਹੋਏ ਆ, ਅਤੇ ਇਹ ਵੀ ਬ੍ਰਾਂਡ ਤੁਹਾਨੂੰ ਪਤਾ ਬਾਹਰਲਾ ਹੀ ਆ ਇਹ।
ਠੀਕ ਹੈ ਜੀ। ਹੂੰ, ਬਿਲਕੁਲ ਬਿਲਕੁਲ ਜੀ।
ਅਤੇ ਉਸ ਤੋਂ ਬਾਅਦ ਆ ਗਿਆ ਆਪਣੇ ਕੋਲ ਕੈਨੋਨਡੇਲ ਦਾ, ਇਹ ਆਪਣੇ USA brand ਦਾ ਹੀ ਇਹ cycle.
ਤੇ ਇਹਦੇ ਪਿੱਛੇ 11 ਗੇਅਰ ਆ ਗਏ ਤੇ ਮੂਹਰੇ ਸਿੰਗਲ ਗਰਾਰੀ ਆ ਗਈ ਇਹਦੇ।
ਅੱਛਾ, ਮੂਹਰੇ ਸਿੰਗਲ ਹੈ,
ਹਾਂਜੀ ਹਾਂ, ਮੂਹਰੇ ਸਿੰਗਲ ਗਰਾਰੀ ਆ ਗਈ।
ਪਿੱਛੇ 11 ਨੇ। ਹੈਂ,
ਤੇ ਇਹ ਹਾਈਡ੍ਰੋਲਿਕ ਬ੍ਰੇਕਾਂ ਦੇ ਵਿੱਚ ਆ ਗਿਆ, ਸ਼ੌਕਰ ਲੌਕ ਇਨ ਆਊਟ ਤੇ 29 ਇੰਚੀ ਵੀਲ ਸਾਈਜ਼।
ਠੀਕ ਹੈ ਜੀ।
ਤੇ ਥੋੜ੍ਹਾ ਕਿ ਜਾਣੀ ਆਪਾਂ ਜਦੋਂ ਗਾਹਕ ਆਉਂਦੇ ਆ ਉਹਨਾਂ ਨੂੰ ਦੱਸ ਦਿੰਦੇ ਹੁੰਦੇ ਆ ਵੀ ਥੋੜ੍ਹੀ ਸਰਵਿਸ ਕਰਵਾ ਲਿਓ ਇੱਕ ਵਾਰੀ, ਤੇ ਉਦੋਂ ਬਾਅਦ cycle ਓਕੇ ਆ ਇਹ, ਕਿਉਂਕਿ ਨਵਾਂ cycle ਇਹ ਕਾਫੀ 1 ਲੱਖ ਪਲੱਸ ਹੀ ਆ ਇਹ। ਪਹਿਲਾਂ ਜਦੋਂ ਆਪਾਂ ਨਵਾਂ ਮਾਡਲ ਲੈਂਦੇ ਹਾਂ ਇਹਨਾਂ ਦਾ ਟਰੇਲ ਹੰਟਰ ਟਰੇਲ ਦਾ।
ਬਿਲਕੁਲ।
ਤੇ ਬਾਕੀ ਇਹ ਵੀਵਾ ਦਾ cycle ਆ ਗਿਆ, ਜੇ ਕਿਸੇ ਨੇ ਸਟਾਰਟਿੰਗ ਕਰਨੀ ਆ ਐਲੂਮੀਨੀਅਮ ਦੇ ਵਿੱਚ ਤੇ ਬਹੁਤ ਘੱਟ ਰੇਟ ਦੇ ਵਿੱਚ ਸਟਾਰਟਿੰਗ ਲਈ ਬਹੁਤ ਵਧੀਆ cycle ਆ। ਤੇ ਉਦੋਂ ਬਾਅਦ ਮਾਊਂਟਰਾ cycle ਆ ਗਿਆ ਜੀ।
ਠੀਕ ਹੈ ਜੀ।
ਇਹਨਾਂ ਦੇ ਬੈਕ ਬੀਟ ਮਾਡਲ ਆਏ ਸੀਗੇ, ਇਹ ਵੀ ਐਲੂਮੀਨੀਅਮ ਦੇ ਵਿੱਚ ਆ, ਇਹ ਵੀ ਸਟਾਰਟਿੰਗ ਲਈ ਆ, ਜੇ ਕੋਈ ਸਟਾਰਟਿੰਗ ਕਰਨਾ ਚਾਹੁੰਦਾ ਤਾਂ ਉਹ ਆਪਾਂ ਤੋਂ ਇਹ cycle ਲੈ ਸਕਦੇ ਆ। ਤੇ ਆ ਐਸ ਸਾਈਜ਼ ਦੇ ਵਿੱਚ ਆ ਗਿਆ ST 100, btwin ਵਾਲਿਆਂ ਦਾ cycle ਆ ਗਿਆ ਜੀ ਇਹ, rockrider.
rock rider, rockrider ਹੈ।
ਹਾਂਜੀ ਹਾਂਜੀ, ST 100 ਆ ਗਿਆ ਐਸ ਸਾਈਜ਼ ਦੇ ਵਿੱਚ, 7-3 ਗੇਅਰ ਤੇ ਸ਼ੌਕਰ ਹੁੰਦੇ ਆ ਇਹਦੇ, ਤੇ ਮੰਨ ਲਓ ਇਹਨਾਂ ਦੇ ਡਿਸਕ ਬ੍ਰੇਕਾਂ ਨਹੀਂ ਆਉਂਦੀਆਂ ਹੈਗੀਆਂ ਜੀ।
ਠੀਕ ਹੈ ਜੀ। ਇਹ ਵੀ ਬ੍ਰੇਕਾਂ 'ਚ ਨੇ।
ਹਾਂਜੀ ਹਾਂ, ਇਹ ਵੀ ਬ੍ਰੇਕਾਂ ਦੇ ਵਿੱਚ ਆ ਗਿਆ। ਤੇ ਆਹ ਬੱਚਿਆਂ ਲਈ ਆ ਗਿਆ ਇਹ 24 ਇੰਚ ਟਾਇਰ ਦੇ ਵਿੱਚ ਗੇਅਰਾਂ ਵਾਲਾ cycle ਫਾਇਰਫੌਕਸ ਦਾ, ਹਲਕ ਮਾਡਲ ਆ ਗਿਆ ਇਹ ਹਲਕ ਦੀ।
ਠੀਕ ਹੈ ਜੀ। ਇਹ ਵੀ ਨਵਾਂ ਹੈ?
ਹਾਂਜੀ ਹਾਂਜੀ, ਇਹ ਨਵੇਂ ਦੇ ਵਿੱਚ ਹੀ।
ਨਵਾਂ ਹੈ ਕਿ? ਠੀਕ, ਇਹ ਨਵਾਂ ਜੀ।
ਹਾਂਜੀ ਹਾਂ, ਹਲਕ ਮਾਡਲ ਆ ਗਿਆ ਇਹਨਾਂ ਦਾ।
ਬਾਕੀ ਉਧਰ ਸਾਰੇ ਪੁਰਾਣੇ ਨੇ।
ਹਾਂਜੀ ਹਾਂ, ਤੇ ਬਾਕੀ ਆ ਜਿਵੇਂ ਆਪਣੇ ਕੋਲ ਸਿੰਗਲ ਸਪੀਡ ਦੇ ਵਿੱਚ ਨਵੇਂ cycle ਵੀ ਆਉਂਦੇ ਆ, ਪੁਰਾਣੇ ਵੀ ਆਉਂਦੇ ਆ ਜੀ। ਇਹ ਨਾ ਜਿਵੇਂ ਆਪਾਂ ਕੋਈ ਜਿੰਮ ਲਾਉਣ ਲਈ ਜਾਣਾ ਚਾਹੁੰਦਾ ਹੁੰਦਾ, ਪਿੰਡ ਤੋਂ ਜਿੰਮ ਜਾਣਾ ਜਾਂ ਪਿੰਡ ਦੇ ਵਿੱਚ ਚਲਾਉਣਾ, ਜਾਂ ਕਿਸੇ ਨੇ ਰੋਜ਼ ਸੈਰ ਕਰਨੀ ਆ, ਤਾਂ 10-20 ਕਿਲੋਮੀਟਰ ਇਹ cycle ਚਲਾਉਣ ਲਈ ਆਪਾਂ ਤੋਂ ਇਹ ਬਹੁਤ ਵਧੀਆ cycle ਸੇਲ ਹੁੰਦੇ ਆ ਆਪਣੇ।
ਠੀਕ ਹੈ ਜੀ। ਹਾਂਜੀ, ਹਾਂ ਹਾਂ। ਆ ਨਾਲੇ ਗੇਅਰ ਤੋਂ ਬਿਨਾਂ ਨੇ ਇਹਦਾ ਰੇਟ ਵੀ ਠੀਕ ਹੋਣਗੇ ਨਾ।
ਹਾਂਜੀ ਹਾਂ, ਹਾਂਜੀ ਹਾਂਜੀ, ਤੇ ਬਿਨਾਂ ਗੇਅਰ ਤੋਂ ਨੇ ਇਹ, ਰੇਟ ਵੀ ਸਹੀ ਨੇ ਇਹਨਾਂ ਦੇ, ਨਵੇਂ cycle ਨੇ, 29 ਇੰਚ ਵੀਲ ਦੇ ਵਿੱਚ ਵੀ ਆਉਂਦਾ ਤੇ 27.5 ਵੀਲ ਦੇ ਵਿੱਚ ਵੀ ਆਉਂਦਾ।
ਹਾਂ, 27.5 ਵੀ ਹੁੰਦਾ।
ਹਾਂਜੀ, ਇਹ ਫਿਰ ਹਾਈਟ ਦੇ ਹਿਸਾਬ ਨਾਲ ਆ ਜਾਂਦਾ ਜੀ।
ਹੂੰ ਹੂੰ।
ਤੇ ਜਿਵੇਂ ਆਹ 6 ਫੁੱਟ ਹਾਈਟ ਲਈ, ਆਹ ਘੱਟ ਹਾਈਟ ਲਈ, 5 ਫੁੱਟ 8 ਹਾਈਟ ਲਈ। ਤੇ ਉਸ ਤੋਂ ਬਾਅਦ ਆਪਣੇ ਕੋਲ ਹਾਈਬ੍ਰਿਡ cycle ਆ ਗਿਆ ਜੀ ਸਨ ਕ੍ਰੋਸ ਦਾ, ਇਹ ਵੀ ਵਿਦਆਊਟ ਗੇਅਰ।
ਇਹ ਵੀ ਸਿੰਗਲ ਸਪੀਡ 'ਚ?
ਹਾਂਜੀ ਹਾਂ, ਸਿੰਗਲ ਸਪੀਡ ਦੇ ਵਿੱਚ ਇਹ ਵਿਦਆਊਟ ਗੇਅਰ ਦੀ। ਜੇ ਕਿਸੇ ਨੇ ਸਟਾਰਟਿੰਗ ਕਰਨੀ ਆ ਵੀ ਹਾਂ ਮੈਂ ਨੇੜੇ ਨੇੜੇ ਹੀ ਚਲਾਉਣਾ ਪਿੰਡ ਦੇ ਵਿੱਚ ਇੱਕ ਐਕਸਰਸਾਈਜ਼ ਵਜੋਂ, ਤਾਂ ਇਹ cycle ਬਹੁਤ ਬੈਸਟ ਨੇ ਜੀ।
ਠੀਕ ਹੈ ਜੀ। ਹਾਂ ਹਾਂ,
ਇਹ ਆਪਣੇ cycle ਸੇਲ ਵਧੀਆ ਹੁੰਦੇ ਇਹ, ਤੇ ਅਸੈਸਰੀ ਵਗੈਰਾ ਆਪਾਂ ਇਹਦੇ ਨਾਲ ਹੀ ਦਿੰਦੇ ਹਾਂ ਜਮਾਂ ਹੀ।
ਉਹਨਾਂ ਵਾਸਤੇ ਵਧੀਆ ਨੇ।
ਆਹ ਬੈਲ ਹੋ ਗਈ।
ਜੋ ਵੀ ਕੁਛ ਕੰਪਨੀਆਂ ਲਾਉਂਦਾ ਉਹ ਨਾਲ ਮਿਲੇਗਾ।
ਹਾਂਜੀ ਹਾਂਜੀ ਹਾਂਜੀ, ਇਹ ਜਾਣੀ ਮੰਨ ਲਓ ਤੁਸੀਂ ਆਪਾਂ ਜੇ cycle ਲੈਣ ਵੀ ਜਾਂਦੇ ਆ ਨਾ, ਤਾਂ ਤੁਹਾਨੂੰ ਅਸੈਸਰੀ ਇਹ ਲਹਿਦਾ ਦੇਣਗੇ ਵਿੱਚ ਵਿੱਚ ਹੁੰਦੇ ਆ।
ਹਾਂ, ਉਹ ਉੱਥੇ ਉਹ ਪੈਸਾ ਐਕਸਟਰਾ ਲੈ ਲੈਂਦੇ ਨੇ।
ਹਾਂਜੀ ਹਾਂ, ਉਹ ਐਕਸਟਰਾ ਲੈਂਦੇ ਆ ਪੈਸੇ ਤੇ ਲਹਿਦਾ ਦੇਣਗੇ, ਆਪਾਂ ਸਾਰਾ ਕੁਝ ਵਿੱਚ ਹੀ ਦਿੰਦੇ ਆ cycle. ਨਾਲੇ ਤਾਂ ਰੇਟ ਘੱਟ ਹੀ cycle ਦਾ ਮਾਰਕੀਟ ਨਾਲੋਂ, ਨਾਲੇ ਅਸੈਸਰੀ ਨਾਲ ਆਪਾਂ ਉੱਦਾਂ ਦਿੰਦੇ ਆ ਸਾਰੀ।
ਬਿਲਕੁਲ। ਔਰ ਰੇਟ 'ਤੇ ਜਿੰਨੇ ਵੀ ਇੱਥੇ ਆਉਣਾ ਪਹਿਲਾਂ ਆਪਣੀ ਤਸੱਲੀ ਕਰਕੇ ਆ ਜੇ।
ਹਾਂ ਹਾਂਜੀ ਹਾਂ, ਤੇ ਉਸ ਤੋਂ ਬਾਅਦ ਫੇਰ ਹਾਈਬ੍ਰਿਡ cycle ਆ ਗਿਆ, ਇਹ ਮੈਟ ਕਲਰ ਦੇ ਵਿੱਚ ਆ, ਬਲੈਕ ਜੀ।
ਠੀਕ ਹੈ ਜੀ।
ਇਹਦੇ ਵਿੱਚ ਆ ਸਸਪੈਂਸ਼ਨ ਸ਼ੌਕਰ ਆ ਜਾਂਦਾ ਹੈ, ਇਹ ਵਿਦਆਊਟ ਗੇਅਰ ਹੀ ਆ, ਯਾਨੀ ਇਹਦੇ ਵਿੱਚ ਸਸਪੈਂਸ਼ਨ ਸ਼ੌਕਰ ਦਿੱਤਾ ਹੋਇਆ ਵਿਦਆਊਟ ਗੇਅਰ cycle ਦੇ ਵਿੱਚ ਸਨ ਕ੍ਰੋਸ ਦਾ ਇਹ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਵੀ ਕਿਸੇ ਨੇ ਵੀ ਜੇ ਨੇੜੇ ਤੇੜੇ ਚਲਾਉਣਾ 10-20 ਕਿਲੋਮੀਟਰ ਲਈ, ਵਧੀਆ ਚੀਜ਼ ਆ।
ਹਾਂ, ਉਹ ਵਧੀਆ।
ਆਪਣੇ ਜਿਵੇਂ ਸੈਰ ਵਗੈਰਾ ਕਰਨੀ ਆ ਕਿਸੇ ਨੇ, ਰੋਜ਼ ਜਾਣਾ, ਕਸਰਤ ਕਰਨੀ ਆ ਨਾ ਜੀ, ਉਹ ਚੀਜ਼ ਵਧੀਆ।
ਬਿਲਕੁਲ।
ਤੇ ਆਹ 7-3 ਦੇ ਵਿੱਚ ਆ ਗਿਆ ਫੋਨ ਐਕਸ ਮਾਡਲ, ਰੇਲੇ ਵਾਲਿਆਂ ਦਾ ਮਾਡਲ ਆ ਜੀ ਇਹ।
ਅੱਛਾ, ਰੇਲੇ ਵਾਲਿਆਂ ਦਾ।
ਹਾਂਜੀ ਹਾਂ, ਰੇਲੇ ਵਾਲਿਆਂ ਦਾ ਹਾਂਜੀ, ਗੇਅਰਾਂ ਵਾਲਾ ਆ ਗਿਆ ਇਹ।
ਅੱਛਾ, ਇਹ ਗੇਅਰਾਂ ਵਾਲਾ ਹੈ।
ਵਿਦਆਊਟ ਗੇਅਰ ਤੇ ਵਿਦਆਊਟ ਗੇਅਰ 'ਚ ਵੀ ਆਉਂਦਾ, ਗੇਅਰਾਂ 'ਚ ਵੀ ਆਉਂਦਾ ਜੀ।
ਠੀਕ ਹੈ, ਠੀਕ ਹੈ ਜੀ।
ਤੇ ਇਹ ਵੀ ਕਿਸੇ ਨੇ ਸਟਾਰਟਿੰਗ ਕਰਨੀ ਆ ਤਾਂ ਇਹ ਵੀ ਲਿਆ ਸਕਦਾ ਜੀ। ਤੇ ਆਹ ਰੇਲੇ ਵਾਲਿਆਂ ਦਾ ਮਾਡਲ ਆ ਗਿਆ ਉਸ ਤੋਂ ਬਾਅਦ 7-3 ਗੇਅਰ ਦੇ ਵਿੱਚ, ਇਹ ਵੀ ਸਟਾਰਟਿੰਗ ਲਈ ਆ। ਤੇ ਆਪਾਂ ਇਹਨਾਂ ਦਾ ਰੇਟ ਬਹੁਤ ਜਾਇਜ਼ ਰੱਖੇ ਹੋਏ ਨੇ, ਕਿਸੇ ਨੇ ਵੀ ਸਟਾਰਟਿੰਗ ਰੇਟ ਲਈ ਤਾਂ ਲੈ ਕੇ ਜਾਣਾ ਤਾਂ ਵਧੀਆ ਚੀਜ਼ ਹੈ ਇਹ ਵੀ।
ਜਿੰਨੇ ਵੀ ਰੇਟ ਮਤਲਬ ਕਰਨਾ ਤੇ ਆਪਾਂ ਇੰਸਟਾ ਦੀ ID ਸਾਹਮਣੇ ਜਿਹੜੀ ਮੈਂਸ਼ਨ ਕੀਤੀ ਹੋਈ ਹੈ, ਇਹ 'ਤੇ ਇਹਨਾਂ ਨੂੰ ਮੈਸੇਜ ਕਰ ਸਕਦਾ ਜਾਂ ਜਿਹੜਾ ਨੰਬਰ ਦਿੱਤਾ ਹੋਇਆ ਇਹ 'ਤੇ ਤੁਹਾਨੂੰ ਮੈਸੇਜ ਕਰਕੇ ਰੇਟ ਦਾ ਇੱਕ ਵਾਰੀ ਪਤਾ ਕਰ ਸਕਦਾ ਹੈ।
ਹਾਂਜੀ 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 ਹਾਂ, ਨੰਬਰ 'ਤੇ, ਹਾਂਜੀ ਹਾਂ, ਨੰਬਰ 'ਤੇ ਕੰਟੈਕਟ ਕਰ ਸਕਦਾ ਕੋਈ ਵੀ, ਸਕਰੀਨਸ਼ਾਟ ਲੈ ਕੇ cycle ਦਾ, ਅਤੇ ਉਹ ਆਪਾਂ ਨੂੰ ਦੱਸ ਸਕਦਾ।
ਹਾਂਜੀ ਹਾਂਜੀ।
ਅਤੇ ਉਦੋਂ ਬਾਅਦ ਆਹ 29 ਇੰਚੀ ਆ ਗਿਆ ਜੀ, ਟਾਇਰ 10, ਇਹਨਾਂ ਦਾ ਰੇਲੇ ਵਾਲਿਆਂ ਦਾ ਬਹੁਤ ਸੋਹਣਾ ਫੇਮਸ ਮਾਡਲ ਆ ਇਹ।
ਹੂੰ ਹੂੰ।
ਅਤੇ ਇਹ 29 ਇੰਚੀ ਵੀਲ ਦੇ ਵਿੱਚ ਇਹਦੇ ਸੇਰਾ ਲੱਗਿਆ ਹੋਇਆ ਹੈਗਾ ਡਰਿਲਰ, ਅਤੇ ਮੰਨ ਲਓ 8-3 ਗੇਅਰ ਦੇ ਵਿੱਚ ਆ ਇਹ। ਸਾਰਾ ਐਲੂਮੀਨੀਅਮ cycle ਆ ਜੀ ਇਹ। ਨਵਾਂ ਇਹ 28-29 ਹਜ਼ਾਰ ਦਾ cycle ਆ, ਆਪਾਂ ਇਹਦਾ ਬਹੁਤ ਘੱਟ ਰੇਟ 'ਤੇ ਦੇਣਾ ਆਪਾਂ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਆ ਗਿਆ ਜੀ ST 100 XL size ਦੇ ਵਿੱਚ।
ਇਹ ਵੀ btwin ਵਾਲਿਆਂ ਦਾ ਨਾ, rockrider.
ਹਾਂਜੀ ਹਾਂ, ਜਿਹੜਾ ਆਪਾਂ ਪਹਿਲਾਂ ਦਿਖਾਇਆ ਸੀ ਨਾ ਉਹ ਐਸ ਸਾਈਜ਼ ਸੀਗਾ ਜੀ, ਅਤੇ ਉਹੀ ਕਲਰ ਦੇ ਵਿੱਚ ਇਹ XL size ਆ ਜੀ।
ਠੀਕ ਹੈ ਜੀ। ਇਹ ਐਕਸਰਸਾਈਜ਼ ਇਹ 6 ਫੁੱਟ ਹਾਈਟ ਵਾਸਤੇ ਵਧੀਆ ਹੈ।
6 ਫੁੱਟ ਹਾਈਟ ਲਈ, 6 ਫੁੱਟ ਹਾਈਟ ਲਈ ਬਹੁਤ ਵਧੀਆ, 7-3 ਗੇਅਰ। ਜੇ ਕਿਸੇ ਨੇ ਸਟਾਰਟਿੰਗ ਕਰਨੀ ਆ ਤਾਂ ਨੇੜੇ ਤੇੜੇ ਜਾਣਾ, ਕੋਈ ਧਾਰਮਿਕ ਯਾਤਰਾ ਦੀਆਂ ਆਪਾਂ ਦਰਸ਼ਨ ਮੇਲੇ ਕਰਨੇ ਆ, ਉੱਥੇ ਲਈ ਇਹ ਚੀਜ਼ ਬਹੁਤ ਬੈਸਟ ਆ ਇਹ।
ਬਿਲਕੁਲ ਬਿਲਕੁਲ ਜੀ।
ਚਲਾਉਣ ਦੇ ਵਿੱਚ ਵੀ ਬਹੁਤ ਰੈਲਾ cycle ਆ ਇਹ। ਅਤੇ ਆਹ ਆ ਗਿਆ ਸਿੰਗਲ ਸਪੀਡ ਦੇ ਵਿੱਚ btwin ਇਹਨਾਂ ਦਾ ਰਿਵਰ ਸਾਈਡ 50। ਇਹ ਵੀ ਜੇ ਕਿਸੇ ਨੇ ਪਿੰਡ ਦੇ ਵਿੱਚ ਚਲਾਉਣਾ, ਜਿੰਮ ਲਈ ਜਾਣਾ ਤਾਂ ਉਹ ਚੀਜ਼ ਇਹ ਬੈਸਟ।
ਇਹਦੇ ਵੀ ਟਾਇਰ ਥੋੜ੍ਹੇ ਪਤਲੇ ਹੁੰਦੇ ਨੇ ਰਿਵਰ ਸਾਈਡ ਦੇ?
ਹਾਂਜੀ, ਇਹ ਹਾਈਬ੍ਰਿਡ ਦੇ ਵਿੱਚ ਆ ਗਿਆ ਜੀ ਇਹ।
ਹਾਈਬ੍ਰਿਡ 'ਚ।
ਹਾਂਜੀ ਹਾਂਜੀ ਹਾਂਜੀ। ਅਤੇ ਬਾਕੀ ਸੱਜਣ ਮਿੱਤਰਾਂ ਨੂੰ ਇਹ ਚੀਜ਼ ਕਹਿੰਦੇ ਆ ਵੀ ਦੇਖੋ, ਇੱਕ ਤਾਂ ਆਪਣੇ ਕੋਲ ਹੁੰਦੇ ਆ ਸਾਈਜ਼ ਦੇ ਅਕੋਰਡਿੰਗ, ਕੱਦ ਦੇ ਹਿਸਾਬ ਨਾਲ cycle ਹੁੰਦੇ ਆ, ਇੱਕ ਟਾਇਰ ਵੀ ਅਲੱਗ-ਅਲੱਗ ਸਾਈਜ਼ ਹੁੰਦੇ ਆ, ਜਿਵੇਂ ਮੰਨ ਲਓ 29 ਆ ਗਿਆ, 26 ਆ ਗਿਆ, 27.5 ਆ ਗਿਆ, ਹਰ ਇੱਕ ਤਰ੍ਹਾਂ ਦਾ ਸਾਈਜ਼ ਤੁਹਾਨੂੰ ਮਿਲ ਜੂਗਾ।
ਹਾਂਜੀ। ਬਿਲਕੁਲ। ਉਹ ਜਿਵੇਂ ਵੀ ਕਿਸੇ ਦੀ ਰਿਕੁਆਇਰਮੈਂਟ ਹੈ ਉਸੇ ਹਿਸਾਬ 'ਤੇ cycle ਮਿਲ ਜਾਏਗਾ।
ਹਾਂਜੀ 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 ਹਾਂਜੀ। ਬਾਕੀ ਇਹ ਚੀਜ਼ ਵੀ ਆ, ਜੇ ਕਿਸੇ ਦਾ ਆਪਦਾ ਵੀ ਡਿਮਾਂਡ ਆ ਨਾ ਕਿਸੇ ਦੀ ਵੀ ਮੈਂ ਆਹ cycle ਲੈਣਾ, ਤਾਂ ਉਹ ਵੀ ਕੋਸ਼ਿਸ਼ ਕਰਦੇ ਆ ਵੀ ਪੂਰੀ ਕਰੀਏ ਛੇਤੀ। ਆਹ ਚੀਜ਼ ਹੁੰਦੀ ਹੈ ਜੀ।
ਬਿਲਕੁਲ।
ਹਾਂਜੀ ਹਾਂਜੀ। ਅਤੇ ਬਹੁਤ ਬਹੁਤ ਧੰਨਵਾਦ ਸੱਜਣ ਮਿੱਤਰ ਜੋ ਜੁੜੇ ਹੋਏ ਆ। ਹਾਂਜੀ
ਅਤੇ ਤੁਹਾਡੇ ਕੋਲ ਕੈਂਪਿੰਗ ਦਾ ਸਮਾਨ ਵੀ ਹੈਗਾ, ਜਿਵੇਂ ਟੈਂਟ ਜਾਂ ਕੋਈ ਹੋਰ, ਜੇ ਕੋਈ ਜਿਵੇਂ ਤੁਹਾਡੇ ਕੋਲ ਕਿਸੇ ਨੇ cycle ਲੈ ਲਿਆ, ਉਹਨੇ ਕਿਸੇ ਟੂਰ 'ਤੇ ਜਾਣਾ, ਉਹ ਹੋਰ ਵੀ ਸਮਾਨ ਇਕੱਠਾ ਕਰਦਾ ਅਤੇ ਇਹੋ ਜਿਹੀ ਅਸੈਸਰੀ ਵੀ ਅਵੇਲੇਬਲ ਕਰਾ ਸਕਦੇ ਕਿ?
ਹਾਂਜੀ ਹਾਂਜੀ, ਆਪਾਂ ਹਾਂਜੀ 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 ਹਾਂਜੀ। ਅਸੈਸਰੀ ਵਗੈਰਾ ਦੇਖੋ ਆਪਾਂ ਹਜੇ ਲਿਆਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਵੀ ਹੋਰ ਵੀ ਲੈ ਕੇ ਵੀ ਆਉਂਦੇ ਆ, ਅਤੇ ਕੁਛ ਆਪਣੇ ਕੋਲ ਪਈ ਵੀ ਆ ਪੁਰਾਣੀ, ਜੇ ਕਿਸੇ ਸੱਜਣ ਮਿੱਤਰ ਨੂੰ ਚਾਹੀਦੀ ਹੁੰਦੀ ਆ ਤਾਂ ਆਪਾਂ ਉਹ ਦੇ ਸਕਦੇ ਹਾਂ। ਵੀ ਆਪਣੇ ਕੋਲ ਜਿਵੇਂ ਸਲੀਪਿੰਗ ਬੈਗ ਹੋ ਗਿਆ, ਟੈਂਟ ਪਏ ਆ, ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ।
ਅੱਛਾ, ਆਹ cycle ਨਵਾਂ?
ਹਾਂਜੀ ਹਾਂ, ਇਹ ਨਵੇਂ ਲੈ ਕੇ ਆਉਂਦੇ ਹੁੰਦੇ ਇਹਦਾ।
ਇਹਦੇ ਬਾਰੇ ਮਾੜਾ ਜਿਹਾ ਕੁਝ ਦੱਸੋ ਤੁਸੀਂ।
ਇਹ ਨਾ ਮੰਨ ਲਓ ਤੁਸੀਂ ਜਿਵੇਂ ਕੋਈ ਬਜ਼ੁਰਗ ਨੇ ਆਪਣੇ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਤੋਂ ਨਹੀਂ ਬਾਹਰ ਨਿਕਲਿਆ ਜਾਂਦਾ ਹੈ ਨਾ ਜੀ, ਅਤੇ ਗੋਡਿਆਂ ਦੀ ਦਿੱਕਤ ਆ ਉਹਨਾਂ ਨੂੰ, ਤਾਂ ਉਹਨਾਂ ਲਈ ਇਹ ਚੀਜ਼ ਬੈਸਟ ਆ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਅੱਜ ਕੱਲ੍ਹ ਆਪਣੇ ਲੇਡੀਜ਼ ਨੇ ਘਰਾਂ ਦੇ ਕੰਮਾਂ ਵਿੱਚ ਰੁੱਝੀਆਂ ਰਹਿੰਦੀਆਂ ਨੇ, ਬਾਹਰ ਨਹੀਂ ਜਾਇਆ ਜਾਂਦਾ, ਤਾਂ ਉਹਨਾਂ ਲਈ ਇਹ ਚੀਜ਼ ਬੈਸਟ ਆ, ਘਰੇ ਬੈਠੇ ਆਪਣੀ ਐਕਸਰਸਾਈਜ਼ ਕਰ ਸਕਦੇ ਆ।
ਹਾਂ, ਬਿਲਕੁਲ।
ਹਾਂਜੀ ਹਾਂ, ਅਤੇ ਆਪਣੀ ਸਿਹਤ ਨੂੰ ਕਾਮਯਾਬ ਵਧੀਆ ਬਣਾ ਸਕਦੇ ਆ ਜੀ, ਕਿਉਂਕਿ ਆਪਣੇ ਕੋਲ ਰਿਕੁਆਇਰਮੈਂਟਾਂ ਪਹਿਲਾਂ ਆਈਆਂ ਨੇ, ਆਪਾਂ ਕਈ cycle ਦਿੱਤੇ ਇਹਦੇ ਨਾਲ ਦੇ, ਪਿੰਡ ਦੇ ਵਿੱਚ ਵੀ ਦਿੱਤੇ ਨੇ, ਅਤੇ ਉਹਨਾਂ ਦਾ ਰਿਸਪੌਂਸ ਅਤੇ ਰਿਵਿਊ ਬਹੁਤ ਵਧੀਆ ਆਏ ਨੇ।
ਕਿਉਂਕਿ ਇੱਕ ਡਾਕਟਰ ਨੇ ਵੀ ਇਹ ਗੱਲ ਕਹੀ ਆ, ਕਹਿੰਦੇ ਵੀ ਤੁਸੀਂ ਦਵਾਈਆਂ ਦੇ ਵਿੱਚ ਨਾ ਪਵੋ ਇੰਨਾ, ਕਿਉਂਕਿ ਜੇ ਉਹ ਦਵਾਈਆਂ ਨੇ ਨਾ ਪੇਟ ਨੂੰ ਨੁਕਸਾਨ ਕਰਦੀਆਂ ਨੇ, ਤਾਂ ਤੁਸੀਂ ਜੇ ਐਕਸਰਸਾਈਜ਼ ਵੱਲ ਜਾਵੋ ਤਾਂ ਚੰਗੀ ਗੱਲ ਆ। ਉਹਦੇ ਲਈ ਆਪਣੇ cycle ਵਧੀਆ ਸੇਲ ਹੁੰਦੇ ਆ ਜੀ। ਧੰਨਵਾਦ ਜੀ।
ਓਕੇ। ਹਾਂਜੀ, ਇਹ ਸੀ ਸਾਈਕਲਾਂ ਬਾਰੇ ਮੋਟੀ ਮੋਟੀ ਜਾਣਕਾਰੀ ਤੇ cycle ਤੁਹਾਨੂੰ ਸਾਰੇ ਵਿਖਾਤੇ। ਸਟਾਕ ਜਿੰਨਾ ਵੀ ਬਾਈ ਬਲਜੀਤ ਕੋਲ ਹੈਗਾ ਉਹ ਅਸੀਂ ਸਾਰਾ ਤੁਹਾਨੂੰ ਵਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਤੇ ਜੇ ਫਿਰ ਵੀ ਕਿਸੇ ਦੀ ਕੋਈ ਹੋਰ ਰਿਕੁਆਇਰਮੈਂਟ ਹੋਵੇ ਵੀ ਅਸੀਂ ਆਹ ਮਾਡਲ ਲੈਣਾ ਹੈ, ਸਾਨੂੰ ਆਹ ਸਾਈਜ਼ ਚਾਹੀਦਾ cycle ਦਾ, ਤਾਂ ਬਾਈ ਬਲਜੀਤ ਉਹ ਵੀ ਅਵੇਲੇਬਲ ਕਰਾ ਦਿੰਦੇ। ਬਲਜੀਤ ਦਾ ਧੰਨਵਾਦ ਕਰਦੇ ਹਾਂ। ਤੇ ਬਾਈ ਜੀ, ਇੱਕ ਗੱਲ ਤੁਹਾਨੂੰ ਪੁੱਛਣਾ ਵੀ ਇਹ ਕੰਮ ਤੁਸੀਂ ਸ਼ੁਰੂ ਕਿਵੇਂ ਕੀਤਾ, ਕਿਵੇਂ ਵਿਚਾਰ ਬਣਿਆ ਵੀ ਆਪਾਂ ਇਹ ਕੰਮ ਕਰੀਏ?
ਇਹ ਮੰਨ ਲਓ ਜੀ ਆਪਾਂ ਨੂੰ 3-4 ਸਾਲ ਹੋ ਗਏ ਕੰਮ ਸ਼ੁਰੂ ਕਰੇ ਨੂੰ।
ਹਾਂਜੀ।
ਤੇ ਇੱਕ ਆਪਾਂ cycle ਲੈ ਕੇ ਆਏ ਸੀਗੇ ਸੈਂਪਲ ਮੈਚ ਸਿਟੀ ਦਾ, ਵਾਈਟ ਕਲਰ ਦੇ ਵਿੱਚ cycle ਆਉਂਦਾ ਉਹ।
ਠੀਕ ਹੈ ਜੀ। ਹਾਂਜੀ।
ਤੇ ਉਹ ਆਪਾਂ ਪਿੰਡ ਦੇ ਵਿੱਚ ਜਦੋਂ ਲੈ ਕੇ ਆਏ ਤਾਂ ਜਦੋਂ ਗਰਾਊਂਡ 'ਚ ਲੈ ਕੇ ਗਿਆ ਮੈਂ ਆਪਣੇ ਸੱਜਣ ਮਿੱਤਰਾਂ ਕੋਲੇ, ਤਾਂ ਜੇ ਕਿਤੇ ਸ਼ੌਪ 'ਤੇ ਜਾਣਾ ਤਾਂ cycle ਉੱਥੇ ਲੈ ਕੇ ਜਾਣਾ, ਤਾਂ ਹਰ ਇੱਕ ਨੇ ਪੁੱਛਣਾ ਵੀ ਯਾਰ ਵੀ ਕਿੱਥੋਂ ਲੈ ਕੇ ਆਂਦੀ ਆ ਇਹ ਚੀਜ਼ ਤੁਸੀਂ।
ਹਾਂਜੀ ਹਾਂਜੀ।
ਫਿਰ ਉਹਨਾਂ ਨੂੰ ਦੱਸਣਾ ਵੀ ਯਾਰ ਐਵੇਂ ਕਰਕੇ ਵੀ ਮੈਂ ਆਪਦੀ ਸਹੂਲਤ ਲੈ ਕੇ ਆਇਆ ਵੀ, ਕਿਉਂਕਿ ਆਪਾਂ ਪਿੰਡ ਦੇ ਵਿੱਚ ਨਾ ਜ਼ਿਆਦਾਤਰ ਮੋਟਰਸਾਈਕਲ ਚੱਕ ਕੇ ਤੇਲ ਫੂਕਦੇ ਫਿਰੀ ਜਾਂਦੇ ਆ ਨਾ।
ਹਾਂ, ਮੋਟਰਸਾਈਕਲ 'ਤੇ ਚੱਕ। ਹਾਂਜੀ।
ਅਤੇ ਇਹਦੇ ਨਾਲ ਕੀ ਹੁੰਦਾ, ਇੱਕ ਐਕਸਰਸਾਈਜ਼ ਹੁੰਦੀ ਆ ਬੰਦੇ ਦੀ ਅਤੇ ਇੱਕ ਬਹਾਨੇ ਨਾਲ ਜਿਵੇਂ ਸੱਜਣ ਮਿੱਤਰ ਜੁੜੇ, ਉਹਨਾਂ ਨੇ ਚਲਾ ਕੇ ਦੇਖਿਆ ਵੀ ਯਾਰ ਬੜਾ ਸੋਹਣਾ ਚੱਲਦਾ cycle, ਬੜਾ ਲਾਈਟ ਵੇਟ ਆ, ਅਤੇ ਉੱਥੋਂ ਹੀ ਸਾਰੇ ਗੇਮ ਘੁੰਮ ਗਈ ਇਹ।
ਹੂੰ ਹੂੰ। ਹਾਂਜੀ।
ਅਤੇ ਬਾਕੀ ਪਰਮਾਤਮਾ ਦਾ ਦੇਖੋ, ਸਾਰਿਆਂ ਨੂੰ ਪਹਿਲਾਂ ਪਰਮਾਤਮਾ ਦਾ, ਜੋ ਪਰਮਾਤਮਾ ਨੇ ਇੱਕ ਵਿਧੀ ਬਣਾਈ ਉਹਦੇ ਅਕੋਰਡਿੰਗ ਹੀ ਸਾਰਾ ਕੁਛ ਹੋ ਗਿਆ ਜੀ ਇਹ।
ਬਿਲਕੁਲ। ਆਹੋ, ਕਰਨ ਕਰਾਉਣ ਵਾਲਾ ਆਪੇ ਆਪਣੇ ਆਪ ਹੀ।
ਹਾਂਜੀ ਹਾਂ, ਹਾਂਜੀ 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 ਹਾਂ।
ਚਲੋ ਠੀਕ ਹੈ ਬਾਈ ਜੀ, ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਸੀਂ ਸ਼ੇਰਗੜ੍ਹ ਤੋਂ ਆਏ ਖਨੌਰੀ ਬਾਰਡਰ ਕੋਲੋਂ, ਅਤੇ ਸ਼ੁਕਰੀਆ ਤੁਹਾਡਾ ਵੀ। ਅਤੇ ਬਾਕੀ Akaal oldcycle ਨਾਲ ਜੋ ਜੁੜਿਆ ਸੱਜਣ ਮਿੱਤਰ, ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਅੱਗੇ ਦੀ ਅੱਗੇ, ਅਤੇ ਆਪਣਾ ਇਹ ਨੰਬਰ ਵੀ ਪਾਉਣਗੇ ਵੀਡੀਓ ਥੱਲੇ, ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ ਅਤੇ ਆਪਣੇ ਨਾਲ ਵੀ ਕਰ ਸਕਦੇ ਹੋ। ਆਪਣਾ Akaal old cycle channel YouTube 'ਤੇ ਵੀ ਆ ਅਤੇ Instagram 'ਤੇ ਵੀ ਆ। ਅਤੇ ਹੋਰ ਦੱਸੋ ਜੀ ਕੁਛ।
ਤੇ ਜਿਸ ਵੀ ਕਿਸੇ ਨੇ ਬਾਈ ਬਲਜੀਤ ਤੋਂ cycle ਲੈਣਾ ਹੋਵੇ, ਚਲੋ cycle ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ, ਕੋਈ ਗੱਲ ਨਹੀਂ, ਬਾਕੀ ਇੱਕ ਵਾਰੀ ਬਾਈ ਜੀ ਨੂੰ ਮਿਲਿਓ ਜ਼ਰੂਰ ਤੇ ਇੱਥੋਂ ਤੁਹਾਨੂੰ ਐ ਵਧੀਆ ਪੂਰੀ ਜਾਣਕਾਰੀ ਮਿਲ ਜੇਗੀ ਵੀ ਤੁਹਾਨੂੰ ਕਿਸ ਤਰ੍ਹਾਂ ਦਾ cycle ਲੈਣਾ ਚਾਹੀਦਾ ਹੈ, MTB ਲੈਣਾ ਹੈ ਜਾਂ ਦੂਜਾ ਹਾਈਬ੍ਰਿਡ ਲੈਣਾ ਹੈ। ਤੇ ਬਾਈ ਬਲਜੀਤ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦੇਣਗੇ। ਥੱਲੇ ਦਾ ਨੰਬਰ ਚੱਲਦਾ ਪਿਆ ਤੇ ਇੰਸਟਾ ਦੀ ਜਿਹੜੀ ID ਹੈ ਉਹ ਵੀ ਡਿਸਪਲੇ ਹੋ ਰਹੀ ਹੈ, ਸੋ ਇਹਨਾਂ ਤੁਸੀਂ ਸੰਪਰਕ ਕਰ ਸਕਦੇ ਜੀ। ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ, ਧੰਨਵਾਦ।
ਚੰਗਾ ਬਾਈ ਜੀ, ਓਕੇ ਜੀ।
ਠੀਕ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।